ਸਤਿ ਸ਼੍ਰੀ ਅਕਾਲ, ਮੈਂ ramandeep, ਤੁਸੀਂ ਫਿਰ Dastak ਸੁਣ ਰਹੇ ਹੋ। ਇੱਕ ਵਾਰੀ ਫੇਰ ਸਾਰਿਆਂ ਦਾ ਬਹੁਤ ਬਹੁਤ ਸਵਾਗਤ। ਨਵਾਂ ਦਿਨ, ਨਵਾਂ ਵਿਸ਼ਾ, ਨਵੀਂ ਗੱਲਬਾਤ। ਅੱਜ ਜਿਹੜੀ ਗੱਲ ਹੈਗੀ ਆ ਉਹ ਹੈਗੀ ਆ ਆਪਾਂ ਕਮਿਊਨੀਕੇਸ਼ਨ ਸਕਿੱਲ ਦੇ ਉੱਤੇ ਗੱਲ ਕਰਨੀ ਆ ਕਿ ਆਪਾਂ ਕਿਵੇਂ ਕਮਿਊਨੀਕੇਟ ਕਰ ਸਕਦੇ ਹਾਂ, ਕਿਵੇਂ ਆਪਣਾ ਵਿਚਾਰ ਰੱਖ ਸਕਦੇ ਹਾਂ। ਇੱਕ ਹੋ ਗਈ ਕਿ ਅਸੀਂ ਕਮਿਊਨੀਕੇਟ ਕਰਨਾ ਚਾਹੁੰਦੇ ਹਾਂ, ਅਸੀਂ ਗੱਲਬਾਤ ਕਰਨਾ ਚਾਹੁੰਦੇ ਹੁੰਦੇ ਹਾਂ, ਪਰ ਸਾਨੂੰ ਨਾ ਪਤਾ ਨਹੀਂ ਲੱਗਦਾ ਕਿ ਗੱਲ ਕਰਨੀ ਕਿਵੇਂ ਆ, ਗੱਲ ਸ਼ੁਰੂ ਕਿਵੇਂ ਕਰਨੀ ਆ, ਗੱਲ ਨੂੰ ਸਿਖਰ 'ਤੇ ਕਿਵੇਂ ਲੈ ਕੇ ਜਾਣਾ, ਫਿਰ ਗੱਲ ਨੂੰ ਮੁਕਾਉਣਾ ਕਿਵੇਂ ਆ। ਕਈ ਲੋਕਾਂ ਨੂੰ ਅਸੀਂ ਸੁਣਦੇ ਹਾਂ, ਉਹਨਾਂ ਨੂੰ ਇੰਨੀ ਸੋਹਣੇ ਤਰੀਕੇ ਆਪਦੀ ਗੱਲ ਨਿਬੇੜਨੀ ਆਉਂਦੀ ਹੁੰਦੀ ਹੈ ਨਾ, ਆਪਾਂ ਵੇਖਦੇ ਹੀ ਰਹਿ ਜਾਂਦੇ ਹਾਂ ਕਿ ਇਸ ਬੰਦੇ ਨੇ ਕਿਵੇਂ ਗੱਲ ਸ਼ੁਰੂ ਕੀਤੀ, ਕਿਵੇਂ ਆਪਦਾ ਸਾਰਾ ਪੁਆਇੰਟ ਰੱਖ ਕੇ ਤੇ ਗੱਲ ਨੂੰ ਸਮੇਟਤਾ, ਤੇ ਸਾਨੂੰ ਪਤਾ ਵੀ ਨਹੀਂ ਲੱਗਦਾ ਕਿ ਗੱਲ ਖਤਮ ਹੋ ਗਈ ਜਾਂ ਮੁੱਕ ਗਈ ਵੀ। ਬਸ ਆਪਾਂ ਨੂੰ ਹੁੰਦਾ ਕਿ ਬੰਦਾ ਬੋਲੀ ਜਾਵੇ। ਇਹ ਉਹਨਾਂ ਦੀ ਇੱਕ ਮੁਹਾਰਤ ਹੁੰਦੀ ਹੈ, ਉਹਨਾਂ ਦੀ ਕਲਾ ਹੁੰਦੀ ਆ। ਇਹਦੇ ਉਲਟ ਕਈ ਇਹੋ ਜਿਹੇ ਵੀ ਹੁੰਦੇ ਨੇ ਜਿਨ੍ਹਾਂ ਨੂੰ ਆਪਾਂ ਨੂੰ ਲੱਗਦਾ ਕਿ ਬੋਰ ਹੋ ਗਏ, ਗੱਲ ਤਾਂ ਖਤਮ ਹੀ ਨਹੀਂ ਹੋ ਰਹੀ, ਅੱਗੇ ਚੱਲੋ, ਦੱਸੋ ਤੁਸੀਂ ਕਹਿਣਾ ਕੀ ਚਾਹੁੰਦੇ ਹੋ। ਸੋ ਜੇ ਅਸੀਂ ਉਸ ਤਰ੍ਹਾਂ ਦੇ ਬਣਨਾ, ਅਸੀਂ ਚਾਹੁੰਦੇ ਹਾਂ ਕਿ ਅਸੀਂ ਆਪਦਾ ਪੁਆਇੰਟ ਵੀ ਰੱਖੀਏ, ਸਾਡੀ ਗੱਲ ਸੁਣੀ ਜਾਵੇ, ਧਿਆਨ ਨਾਲ ਸੁਣੀ ਜਾਵੇ, ਤੇ ਉਹਦੇ ਲਈ ਨਾ ਸਾਨੂੰ ਕੁਛ ਇੱਕ ਮਿਹਨਤ ਕਰਨੀ ਪੈਂਦੀ ਹੈ, ਕੁਛ ਇੱਕ ਤਿਆਰੀ ਕਰਨੀ ਪੈਂਦੀ ਹੈ। ਕੋਈ ਵੀ ਕੰਮ ਆ, ਕੋਈ ਵੀ ਫੀਲਡ ਆ, ਕਿਸੇ 'ਚ ਵੀ ਆਪਾਂ ਨੂੰ ਪਹਿਲਾਂ ਉਹਦੀ ਤਿਆਰੀ, ਉਹਦੀ ਰਿਹਰਸਲ ਅਸੀਂ ਕਰਦੇ ਹੀ ਹਾਂ, ਹੈ ਨਾ। ਸ਼ੁਰੂ ਤੋਂ ਲੈ ਕੇ ਸਕੂਲਾਂ 'ਚ ਵੀ ਸਾਨੂੰ ਸਿਖਾਇਆ ਜਾਂਦਾ, ਕੁਛ ਵੀ ਕਰਨਾ, ਕੋਈ ਕੰਪੀਟੀਸ਼ਨ ਹੈ, ਕੋਈ ਇਮਤਿਹਾਨ ਆ, ਉਹਦੀ ਤਿਆਰੀ ਕਰਨੀ ਆ, ਰਿਹਰਸਲਾਂ ਹੁੰਦੀਆਂ ਨੇ, ਤਾਂ ਜਾ ਕੇ ਆਪਾਂ ਫਿਰ ਪ੍ਰੈਜੈਂਟੇਸ਼ਨ ਦਿੰਦੇ ਹਾਂ। ਮੰਨ ਲਓ ਆਫਿਸਰ ਲੌਬੀ ਹੈ, ਹੈ ਨਾ, ਉੱਥੇ ਤੁਸੀਂ ਆਪਣੀ ਕੋਈ ਮੀਟਿੰਗ ਚੱਲ ਰਹੀ ਹੈ, ਉੱਥੇ ਤੁਸੀਂ ਕੋਈ ਗੱਲ ਰੱਖਣੀ ਹੈ, ਜਾਂ ਤੁਸੀਂ ਕੋਈ ਕਿਸੇ ਹੋਰ ਤਰ੍ਹਾਂ ਦੀ ਮੀਟਿੰਗ 'ਚੋਂ ਕਿਸੇ ਮਤਲਬ ਮੰਨ ਲਓ ਕਿਸੇ ਬੱਚਿਆਂ ਦੀ ਪੇਰੈਂਟਸ ਮੀਟਿੰਗ 'ਚ ਹੀ ਜਾਣਾ, ਉੱਥੇ ਕਈ ਵਾਰ ਹੁੰਦਾ ਕਿ ਟੀਚਰਸ ਨਾਲ ਅਸੀਂ ਕੀ ਗੱਲ ਕਰਾਂਗੇ। ਘਰੇ ਤਾਂ ਆਪਾਂ ਨੂੰ ਬਹੁਤ ਕੁਛ ਪਤਾ ਹੁੰਦਾ ਕਿ ਅਸੀਂ ਆਹ ਪੁੱਛਣਾ ਟੀਚਰ ਨੂੰ ਬੱਚੇ ਬਾਰੇ, ਆਹ ਦੱਸਣਾ ਵੀ ਹੈ, ਪੁੱਛਣਾ ਵੀ, ਆਪਣਾ ਪੁਆਇੰਟ ਰੱਖਣਾ, ਪਰ ਉੱਥੇ ਜਾ ਕੇ ਸਾਡੇ ਤੋਂ ਉਹ ਗੱਲ ਨਹੀਂ ਹੁੰਦੀ, ਕਿਤੇ ਨਾ ਕਿਤੇ ਕੋਈ ਕਮੀ ਰਹਿ ਜਾਂਦੀ ਆ। ਸੋ ਅੱਜ ਇਹੀ ਗੱਲਾਂ ਬਾਤਾਂ ਕਰਨੀਆਂ ਕਿ ਕੋਈ ਵੀ ਕਲਾ ਉਹਦੇ 'ਚ ਪਹਿਲੇ ਦਿਨ ਕੋਈ ਮਾਹਰ ਨਹੀਂ ਹੋ ਜਾਂਦਾ, ਪਹਿਲੇ ਦਿਨ 'ਚ ਹੀ ਉਹਨੂੰ ਕੋਈ ਮਹਾਰਤ ਨਹੀਂ ਹਾਸਲ ਹੋ ਜਾਂਦੀ। ਉਹਦੇ ਲਈ ਆਪਾਂ ਜਾਂ ਤਾਂ ਸੁਣਦੇ ਹਾਂ ਕਿਸੇ ਨੂੰ, ਆਪਦਾ ਅਸੀਂ ਰੋਲ ਮਾਡਲ ਬਣਾਉਂਦੇ ਹਾਂ, ਹੈ ਨਾ, ਉਹਨੂੰ ਸੁਣਦੇ ਹਾਂ, ਉਹ ਤੋਂ ਪ੍ਰਭਾਵਿਤ ਹੁੰਦੇ ਹਾਂ, ਦੇਖਦੇ ਹਾਂ ਕਿ ਉਹ ਆਪਦੀ ਗੱਲਬਾਤ ਕਿਵੇਂ ਕਰਦਾ, ਉਹਦੇ ਹਾਵ ਭਾਵ ਕੀ ਆ, ਉਹ ਕਿੱਦਾਂ ਦੀ ਵੋਕੈਬਲਰੀ ਵਰਤਦਾ, ਉਹਦੇ ਕੋਲ ਕਿੰਨਾ ਕੁ ਸ਼ਬਦ ਭੰਡਾਰ ਹੈਗਾ ਕਿ ਉਹ ਆਪਦੀ ਗੱਲ ਨੂੰ ਕਿਸ ਤਰੀਕੇ ਬਾਹਰ ਰੱਖ ਰਿਹਾ ਹੈ ਨਾ, ਆਪਦੇ ਪੁਆਇੰਟ ਨੂੰ। ਸੋ ਉਹ ਸਾਰੀਆਂ ਗੱਲਾਂ ਸਾਨੂੰ ਤਿਆਰੀ ਦੇ ਰੂਪ 'ਚ ਵੇਖਣੀਆਂ ਚਾਹੀਦੀਆਂ ਨੇ ਤਾਂ ਕਿ ਅਸੀਂ ਆਪਣੇ ਆਪ ਨੂੰ ਉਸ ਤਰ੍ਹਾਂ ਤਿਆਰ ਕਰ ਸਕੀਏ।
ਕਈ ਵਾਰ ਆਪਾਂ ਨੂੰ ਹੁੰਦਾ ਕਿ ਉਹ ਗੱਲ ਤਾਂ ਮੈਂ ਵੀ ਕਰਨੀ ਸੀ, ਆਹੀ ਗੱਲ ਤਾਂ ਮੈਂ ਵੀ ਕਹਿਣੀ ਸੀ, ਪਰ ਮੈਥੋਂ ਕਿਉਂ ਨਹੀਂ ਕਹਿ ਹੋਈ? ਉਹ ਕਿਤੇ ਨਾ ਕਿਤੇ ਸਾਡੀ ਆਪਣੀ ਉਹ ਕਮੀ ਹੁੰਦੀ ਹੈ, ਕਿਉਂਕਿ ਅਸੀਂ ਰਿਹਰਸਲਾਂ ਨਹੀਂ ਕਰਦੇ। ਮੰਨ ਲਓ ਤੁਸੀਂ ਸ਼ੀਸ਼ੇ ਮੂਹਰੇ ਖੜ੍ਹੇ ਹੋ, ਇਕੱਲੇ ਘਰ 'ਚ ਹੈਗੇ ਹੋ, ਸ਼ੀਸ਼ੇ ਮੂਹਰੇ ਖੜ੍ਹ ਕੇ ਬੋਲ ਬੋਲ ਪ੍ਰੈਕਟਿਸ ਕਰ ਲਓ। ਸਮਝ ਲਓ ਕਿ ਮੈਂ ਲੋਕਾਂ ਨੂੰ ਸੰਬੋਧਨ ਕਰ ਰਿਹਾ ਜਾਂ ਕਿਸੇ ਨਾਲ ਆਪਦਾ ਕੋਈ ਕਿਸੇ ਮੁੱਦੇ 'ਤੇ, ਖਾਸ ਮੁੱਦੇ 'ਤੇ ਮੈਂ ਗੱਲਬਾਤ ਕਰ ਰਿਹਾ, ਅਤੇ ਉਸੇ ਤਰ੍ਹਾਂ ਤਿਆਰੀ ਹੋ ਜਾਂਦੀ ਆ। ਸਾਡੇ ਨਾ ਪ੍ਰਿੰਸੀਪਲ ਸੀਗੇ, ਰਿਟਾਇਰ, ਸੋਰੀ, ਹੁਣ ਤਾਂ ਉਹਨਾਂ ਦੀ ਡੈਥ ਹੋ ਗਈ, ਸ਼੍ਰੀ ਹਜ਼ਾਰੀ ਲਾਲ ਬਾਂਸਲ, ਅਤੇ ਬਹੁਤ ਵਧੀਆ ਸਪੀਕਰ ਸੀਗੇ ਉਹ, ਬਹੁਤ ਵਧੀਆ ਸਟੇਜ ਨੂੰ ਸੰਭਾਲਦੇ ਸੀ। ਕਿੰਨੀ ਕਿੰਨੀ ਦੇਰ ਉਹ ਬਿਨਾਂ ਰੁਕੇ ਬੋਲਦੇ ਸੀ ਔਰ ਉਹਨਾਂ ਨੂੰ ਸੁਣਨ ਵਾਲੇ ਸਾਰੇ ਇੱਕਦਮ ਐਨ ਸਾਇਲੈਂਟ ਬੈਠੇ ਰਹਿੰਦੇ ਸੀ। ਤਾਂ ਉਹਨਾਂ ਨੇ ਆਪਦੇ ਤਜਰਬੇ 'ਚੋਂ ਵੀ ਇੱਕ ਗੱਲ ਦੱਸੀ ਸੀਗੀ ਸਾਨੂੰ, ਕਹਿੰਦੇ ਵੀ ਮੈਂ ਜਦੋਂ ਆਪ ਪੜ੍ਹਦਾ ਸੀ, ਸਟੂਡੈਂਟ ਸੀ, ਕੰਪੀਟੀਸ਼ਨ ਹੁੰਦੇ ਸੀ, ਡਿਬੇਟ ਮੁਕਾਬਲਿਆਂ 'ਚ ਹਿੱਸਾ ਲਈਦਾ ਸੀ, ਤਾਂ ਮੈਨੂੰ ਵੀ ਬਹੁਤ ਲੱਗਦਾ ਸੀ ਕਿ ਮੈਥੋਂ ਬੋਲਿਆ ਨਹੀਂ ਜਾਣਾ। ਫਿਰ ਕਹਿੰਦੇ ਮੈਂ ਜਿਵੇਂ ਕਹਿ ਲਓ ਮੈਨੂੰ ਵੀ ਕਿਸੇ ਖੇਤ 'ਚ ਚਲਾ ਗਿਆ, ਉੱਥੇ ਫਸਲ ਸੀਗੀ, ਗੋਭੀ ਦੇ ਫੁੱਲ ਲੱਗੇ ਹੋਏ ਸੀ, ਅਤੇ ਕਹਿੰਦੇ ਮੈਂ ਇਕੱਲਾ ਹੀ ਖੜ੍ਹ ਕੇ ਨਾ ਉਹਨਾਂ ਨੂੰ ਸੰਬੋਧਨ ਹੋ ਕੇ ਗੱਲ ਕਰਨ ਲੱਗ ਗਿਆ, ਅਤੇ ਮੈਨੂੰ ਲੱਗਿਆ ਵੀ ਇਹ ਸਾਰੇ ਲੋਕ ਬੈਠੇ ਆ ਅਤੇ ਮੈਂ ਆਪਦਾ ਪੁਆਇੰਟ ਰੱਖ ਰਿਹਾ ਉੱਥੇ, ਮੈਂ ਐਂ ਗੱਲ ਕਰ ਰਿਹਾ ਐਵੇਂ ਐਵੇਂ, ਹੈ ਨਾ। ਅਤੇ ਫਿਰ ਕਹਿੰਦੇ ਹੌਲੀ ਹੌਲੀ ਪ੍ਰੈਕਟਿਸ ਕਰਦਿਆਂ ਕਰਦਿਆਂ ਜਦੋਂ ਮੈਂ ਸੱਚੀ ਸਟੇਜ 'ਤੇ ਬੋਲਣ ਲੱਗਿਆ, ਤਾਂ ਮੈਨੂੰ ਉਦੋਂ ਜਿਹੜੇ ਸਾਹਮਣੇ ਬੈਠੀ ਆਡੀਅੰਸ ਹੁੰਦੀ ਸੀ, ਮੈਨੂੰ ਲੱਗਦਾ ਸੀ ਕਿ ਮੈਂ ਉਵੇਂ ਖੇਤਾਂ 'ਚ ਖੜ੍ਹਾ ਅਤੇ ਉਹਨਾਂ ਨੂੰ ਸੰਬੋਧਨ ਹੋ ਰਿਹਾ। ਸੋ ਇਸ ਤਰ੍ਹਾਂ ਚਲੋ ਉਹ ਤਾਂ ਉਹਨਾਂ ਦਾ ਆਪਣਾ ਢੰਗ ਸੀ। ਕੋਈ ਵੀ ਢੰਗ ਹੈਗਾ, ਜਦੋਂ ਅਸੀਂ ਕਿਸੇ ਚੀਜ਼ ਦੀ ਤਿਆਰੀ ਕਰਨੀ ਹੈ, ਅਸੀਂ ਉਹਦੇ ਲਈ ਮਿਹਨਤਾਂ ਕਰਦੇ ਹਾਂ ਪਹਿਲਾਂ, ਹੈ ਨਾ, ਉਹਨੂੰ ਸਿੱਖਦੇ ਹਾਂ, ਹੌਲੀ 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 ਉਹਦੇ 'ਚ ਆਪਾਂ ਮਾਹਰ ਹੁੰਦੇ ਜਾਂਦੇ ਹਾਂ। ਕਿਸੇ ਨੂੰ ਸੁਣਨਾ ਸ਼ੁਰੂ ਕਰ ਦਿਓ, ਕਿਸੇ ਸਪੀਕਰ ਨੂੰ ਤੁਸੀਂ ਅੱਜ ਕੱਲ੍ਹ ਤਾਂ YouTube 'ਤੇ ਆਪਾਂ ਸੁਣ ਲੈਂਦੇ ਹਾਂ, ਉਹਨੂੰ ਸੁਣੋ ਕਿ ਉਹ ਗੱਲ ਕਿਵੇਂ ਕਹਿੰਦੇ ਨੇ, ਕਿਵੇਂ ਥੋੜ੍ਹੇ ਲਫ਼ਜ਼ਾਂ 'ਚ ਆਪਦਾ ਪੂਰਾ ਵਧੀਆ ਗੱਲ ਨੂੰ ਕਹਿ ਕੇ ਗੱਲ ਖਤਮ ਕਰ ਦਿੰਦੇ ਨੇ। ਕਈਆਂ ਦੇ ਵਿੱਚ ਹੁੰਦਾ ਇਹ ਕਿ ਸਾਨੂੰ ਗੱਲ ਤਾਂ ਸਾਡੇ ਅੰਦਰ ਤਾਂ ਪਈ ਹੁੰਦੀ ਹੈ, ਚੱਲ ਰਹੀ ਹੁੰਦੀ ਹੈ, ਪਰ ਜਦੋਂ ਬਾਹਰ ਅਸੀਂ ਉਹਨੂੰ ਡਿਲੀਵਰ ਕਰਦੇ ਹਾਂ ਤਾਂ ਸਾਡੇ ਤੋਂ ਗੱਲ ਬਣਦੀ ਨਹੀਂ, ਬਾਹਰ ਕੁਝ ਹੋਰ ਹੀ ਨਿਕਲ ਜਾਂਦਾ। ਸਾਨੂੰ ਲੱਗਦਾ ਕਿ ਜਿਹੜਾ ਇਹ ਸੀਗਾ ਵੀ ਬਿਖਰ ਗਿਆ ਹੈ ਨਾ ਮੁੱਦਾ, ਵੀ ਮਤਲਬ ਅਸੀਂ ਉਹ ਗੱਲ ਨੂੰ ਸਮੇਟ ਨਹੀਂ ਸਕੇ। ਅਤੇ ਇਹਦੇ 'ਚ ਘਬਰਾਉਣ ਦੀ ਕੋਈ ਲੋੜ ਨਹੀਂ ਹੈਗੀ, ਨਾ ਤਾਂ ਆਪਣੇ ਆਪ ਨੂੰ ਇਹ ਸਮਝੀਏ ਕਿ ਮੈਥੋਂ ਨਹੀਂ ਹੋਣਾ। ਵੇਖੋ, ਹਰ ਕੋਈ ਸਿੱਖ ਕੇ ਹੀ ਆਇਆ, ਉਹਨੇ ਮਿਹਨਤ ਕੀਤੀ ਹੈ ਅਤੇ ਉਸ ਮਿਹਨਤ ਦੇ ਜ਼ਰੀਏ ਹੀ ਉਹ ਉਸ ਆਪਦੀ ਮਤਲਬ ਪ੍ਰੈਜੈਂਟੇਸ਼ਨ ਦੇ ਰਿਹਾ। ਇੱਕ ਤਾਂ ਇਹ ਗੱਲ ਆਪਣੇ ਦਿਮਾਗ 'ਚ ਆਪਾਂ ਰੱਖੀਏ। ਇੱਕ ਵੈਸੇ ਵੀ ਜੇ ਆਪਾਂ ਵੀ ਕਿਸੇ ਨਾਲ ਕਮਿਊਨੀਕੇਟ ਕਰ ਰਹੇ ਹਾਂ ਨਾ, ਇੱਕ ਇਹਦਾ ਹੋਰ ਵੀ ਢੰਗ ਹੈਗਾ ਕਿ ਤੁਸੀਂ ਆਈ ਕੰਟੈਕਟ ਜ਼ਰੂਰ ਕਰੋ ਜਿਹਦੇ ਨਾਲ ਵੀ ਗੱਲ ਕਰ ਰਹੇ ਹੋ। ਮੇਰੇ ਲਈ ਵੀ ਇਹ, ਮੈਨੂੰ ਵੀ ਲੱਗਦਾ ਹੁੰਦਾ ਕਈ ਵਾਰ ਅਸੀਂ ਸਿੱਧਾ ਕਿਸੇ ਵੱਲ ਨਹੀਂ ਵੇਖ ਸਕਦੇ, ਹੈ ਨਾ, ਇੱਕ ਹੈਜ਼ੀਟੇਸ਼ਨ ਜਿਹੀ ਹੁੰਦੀ ਹੈ, ਪਰ ਉਹ ਵਧੀਆ ਕਮਿਊਨੀਕੇਸ਼ਨ ਨਹੀਂ ਉਹ ਸਮਝੀ ਜਾਂਦੀ। ਜਦੋਂ ਵੀ ਤੁਸੀਂ ਪੂਰੇ ਕੌਨਫੀਡੈਂਸ ਨਾਲ ਕਿਸੇ ਨਾਲ ਗੱਲ ਕਰ ਰਹੇ ਹੋ, ਕਿਸੇ ਦੀ ਗੱਲ ਸੁਣ ਰਹੇ ਹੋ, ਤਾਂ ਇਸ ਤਰ੍ਹਾਂ ਤੁਸੀਂ ਦੇਖੋ, ਅਸੀਂ ਦੇਖੀਏ ਕਿ ਅਗਲੇ ਨੂੰ ਵੀ ਲੱਗੇ ਕਿ ਹਾਂ, ਮੇਰੀ ਗੱਲ ਵੱਲ ਧਿਆਨ ਦਿੱਤਾ ਜਾ ਰਿਹਾ, ਮੇਰੀ ਗੱਲ ਨੂੰ ਉਸੇ ਤਰ੍ਹਾਂ ਸੁਣਿਆ ਜਾ ਰਿਹਾ ਜਿਵੇਂ ਮੈਂ ਸੁਣਾ ਰਿਹਾ।
ਸੋ ਇਹ ਗੱਲਾਂ ਜ਼ਰੂਰੀ ਹੈ। ਅਤੇ ਦੂਜੀ ਗੱਲ ਇਹ, ਜਦੋਂ ਅਸੀਂ ਕਿਸੇ ਨਾਲ ਗੱਲਬਾਤ ਕਰਦੇ ਹਾਂ, ਮੰਨ ਲਓ ਆਪਾਂ ਕਿਸੇ ਨਵੇਂ ਬੰਦੇ ਨੂੰ ਮਿਲੇ ਹਾਂ, ਕਿਤੇ ਬੈਠੇ ਹਾਂ, ਕੋਈ ਨਵਾਂ ਪਰਸਨ ਆਇਆ, ਕਿਸੇ ਨੇ ਇੰਟਰੋਡਿਊਸ ਕਰਾਇਆ ਕਿ ਇਹ ਜੀ ਇਹ ਨੇ, ਇਹ ਇਸ ਫੀਲਡ 'ਚ ਆਹ ਕੰਮ ਕਰਦੇ ਨੇ, ਤੋ ਉਹਨਾਂ ਨੂੰ ਜਦੋਂ ਸਾਹਮਣੇ ਵਾਲਾ ਜਦੋਂ ਸੁਣ ਰਿਹਾ ਵੀ ਉਹ ਬੰਦਾ ਇਸ ਫੀਲਡ ਨਾਲ ਜੁੜਿਆ ਹੋਇਆ, ਤਾਂ ਅਸੀਂ ਜੇ ਚਾਹੀਏ ਤਾਂ ਉਸ ਕਿਸਮ ਦੇ ਸਵਾਲਾਤ ਉਹਨੂੰ ਕਰ ਸਕਦੇ ਹਾਂ ਵੀ ਆਹ ਮੈਂ ਵੀ ਸੀ, ਮੰਨ ਲਓ ਕੋਈ ਪ੍ਰੋਪਰਟੀ ਡੀਲਰ ਹੈ, ਹੈ ਨਾ, ਜਾਂ ਕਿਸੇ ਵੀ, ਮੈਂ ਤਾਂ ਇੱਕ ਮਤਲਬ ਐਗਜ਼ਾਮਪਲ ਦੇ ਰਹੀ ਹਾਂ, ਅਤੇ ਉਹਨੂੰ ਕਹੋ ਵੀ ਮੈਂ ਵੀ ਇੱਕ ਇਸ ਤਰ੍ਹਾਂ ਦਾ ਮੈਂ ਕੁਛ ਖਰੀਦਣਾ ਆਪਦੇ ਲਈ, ਤਾਂ ਮੈਨੂੰ ਦੱਸੋ ਕਿ ਕਿਹੜੀ ਜਗ੍ਹਾ ਠੀਕ ਹੈ ਜਾਂ ਕੀ ਰੇਟ ਚੱਲ ਰਿਹਾ ਜਾਂ ਕਿੱਦਾਂ, ਮਤਲਬ ਉਹਦੇ ਨਾਲ ਰਿਲੇਟਡ ਆਪਾਂ ਗੱਲਬਾਤ ਕਰ ਸਕਦੇ ਹਾਂ। ਅਤੇ ਚਲੋ ਫਿਰ ਉਹਨੇ ਨਾਲ ਇੱਕ ਉਹ ਮਾਹੌਲ ਜਿਹਾ ਬਣ ਜਾਂਦਾ ਅਤੇ ਅਗਲਾ ਵੀ ਆਪਣੇ ਨਾਲ ਮਿਕਸਅਪ ਜਿਹਾ ਹੋ ਜਾਂਦਾ, ਹੈ ਨਾ। ਅਤੇ ਕਈ ਵਾਰ ਆਪਾਂ ਕੋਈ ਓਪਰਾ ਬੰਦਾ ਬੈਠਾ ਅਜਨਬੀ ਹੈ, ਗਰੁੱਪ 'ਚ ਆਪਾਂ ਬੈਠੇ ਹਾਂ, ਉਹ ਵਿਚਾਰਾ ਇਕੱਲਾ ਇਕੱਲਾ ਜਿਹਾ ਫੀਲ ਕਰ ਰਿਹਾ ਅਤੇ ਅਸੀਂ ਉਹਦੇ ਨਾਲ ਵੀ ਨਹੀਂ ਢੰਗ ਨਾਲ ਗੱਲ ਕਰ ਪਾਉਂਦੇ ਹੁੰਦੇ। ਇਹ ਇੱਥੋਂ ਹੀ ਸ਼ੁਰੂਆਤ ਹੁੰਦੀ ਆ ਕਿ ਪਹਿਲਾਂ ਅਸੀਂ ਜਿੱਥੇ ਬੈਠੇ ਹਾਂ, ਜਿਸ ਤਰ੍ਹਾਂ ਦੇ ਲੋਕ ਅਸੀਂ ਹੈਗੇ ਹਾਂ, ਉਸ ਤਰ੍ਹਾਂ ਦੀ ਅਸੀਂ ਗੱਲ ਕਰੀਏ, ਜਿਹੜਾ ਜਿਸ ਫੀਲਡ ਨਾਲ ਜੁੜਿਆ ਹੋਇਆ ਉਹਦੇ ਨਾਲ ਉਸ ਤਰ੍ਹਾਂ ਦੀਆਂ ਗੱਲਾਂ ਕਰੀਏ। ਅਤੇ ਕਈ ਵਾਰ ਅਸੀਂ ਬਿਨਾਂ ਵਜ੍ਹਾ ਹੀ ਉਹਨਾਂ ਤੋਂ ਸਵਾਲ 'ਤੇ ਸਵਾਲ 'ਤੇ ਸਵਾਲ ਕਰੀ ਜਾਂਦੇ ਹਾਂ, ਬੈਠੇ ਅਸੀਂ ਵੈਸੇ ਹੀ ਹੁੰਦੇ ਹਾਂ ਅਤੇ ਗੱਲਾਂ ਅਸੀਂ ਇਸ ਤਰ੍ਹਾਂ ਕਰਦੇ ਹਾਂ ਜਿਵੇਂ ਅਸੀਂ ਕਿਸੇ ਨਾਲ interview ਕਰ ਰਹੇ ਹੋਈਏ। ਆਮ ਗੱਲਬਾਤ 'ਚ ਉਹ ਚੀਜ਼ ਨਹੀਂ ਹੋਣੀ ਚਾਹੀਦੀ। interview ਦੇ ਵਿੱਚ ਇਹ ਹੁੰਦਾ ਕਿ ਅਸੀਂ ਚਲੋ ਅਗਲੇ ਨੂੰ ਸਵਾਲ ਕੀਤਾ ਇੱਕ, ਉਹਨਾਂ ਨੇ ਉਸ ਸਵਾਲ ਦਾ ਜਵਾਬ ਦੇ ਦਿੱਤਾ ਡਿਟੇਲ 'ਚ, ਫਿਰ ਆਪਾਂ ਅਗਲਾ ਉਹਨਾਂ ਨੂੰ ਸਵਾਲ ਕਰਤਾ, ਹੈ ਨਾ। ਪਰ ਜਦੋਂ ਉੱਦਾਂ ਅਸੀਂ ਗੱਲਬਾਤ ਕਰ ਰਹੇ ਹੁੰਦੇ ਹਾਂ ਤਾਂ ਉਦੋਂ ਸਾਨੂੰ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ। ਜਾਂ ਕਿਸੇ ਮੀਟਿੰਗ 'ਚ ਆਪਾਂ ਜਾ ਰਹੇ ਹਾਂ ਅਤੇ ਉਹਦੇ ਲਈ ਵੀ ਆਪਾਂ ਨੂੰ ਤਿਆਰੀ ਕਰਨੀ ਚਾਹੀਦੀ ਹੈ ਕਿ ਉੱਥੇ ਇਸ ਟੋਪਿਕ 'ਤੇ ਗੱਲਬਾਤ ਹੋਊਗੀ, ਸਾਰਿਆਂ ਨੇ ਆਪਦੇ ਆਪਦੇ ਵਿਚਾਰ ਰੱਖਣੇ ਆ, ਮੈਨੂੰ ਵੀ ਪੁੱਛਿਆ ਜਾ ਸਕਦਾ, ਮੈਨੂੰ ਆਹ ਵੀ ਪੁੱਛਿਆ ਜਾ ਸਕਦਾ, ਆਹ ਵੀ, ਅਤੇ ਉਸੇ ਤਰ੍ਹਾਂ ਅਸੀਂ ਆਪਣੇ ਆਪ ਨੂੰ ਤਿਆਰ ਕਰਕੇ ਜਾਈਏ। ਅਤੇ ਇੱਕ ਦਿਨ ਮੇਰੀ ਗੱਲ ਹੋ ਰਹੀ ਸੀ ਕਿਸੇ ਨਾਲ ਅਤੇ ਅਸੀਂ ਕਿਸੇ ਫੰਕਸ਼ਨ 'ਤੇ ਗਈਆਂ ਅਤੇ ਉਹ ਮੈਡਮ ਮੈਨੂੰ ਕਹਿੰਦੇ ਵੀ ਮੇਰੇ ਅੰਦਰ ਨਾ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਕਰਨ ਨੂੰ, ਜਦੋਂ ਸਾਰੇ ਆਪਣਾ ਆਪਣਾ ਰੱਖ ਰਹੇ ਹੁੰਦੇ ਆ ਪੁਆਇੰਟ, ਤਾਂ ਮੇਰੇ ਅੰਦਰ ਤਾਂ ਬਹੁਤ ਕੁਛ ਹੁੰਦਾ, ਪਰ ਜਦੋਂ ਮੇਰੀ ਵਾਰੀ ਆਉਂਦੀ ਆ ਤਾਂ ਮੈਂ ਪਾਸ ਔਨ ਹੀ ਕਰ ਦਿੰਦੀ ਹਾਂ, ਮੈਥੋਂ ਬੋਲਿਆ ਨਹੀਂ ਜਾਂਦਾ ਅਤੇ ਮੈਂ ਕਹਿ ਦਿੰਦੀ ਹਾਂ ਵੀ ਨਹੀਂ, ਮੈਂ ਵੀ ਇਹਨਾਂ ਨਾਲ ਹੀ ਸਹਿਮਤ ਹਾਂ, ਹੈ ਨਾ। ਅਤੇ ਉਹ ਕਹਿੰਦੇ ਵੀ ਮੇਰੇ 'ਚ ਇੱਕ ਝਿਜਕ ਆ, ਅਤੇ ਉਹਦਾ ਕਾਰਨ ਇਹੀ ਹੋ ਸਕਦਾ ਕਿ ਅਸੀਂ ਉਸ ਤਰ੍ਹਾਂ ਉਸ ਚੀਜ਼ ਨੂੰ ਉਨੀ ਸੀਰੀਅਸਲੀ ਲਿਆ ਨਹੀਂ ਹੁੰਦਾ ਵੀ ਜਿੱਥੇ ਜਾ ਰਹੇ ਹਾਂ ਅਸੀਂ, ਕੌਣ ਕੌਣ ਉੱਥੇ ਹੋਊਗਾ, ਕਿਹੋ ਜਿਹੀਆਂ ਗੱਲਾਂ ਹੋਣਗੀਆਂ, ਜੇ ਕਿਸੇ ਕਿਤਾਬ 'ਤੇ ਗੱਲ ਹੋਣੀ ਆ ਤਾਂ ਅਸੀਂ ਉਸ ਕਿਤਾਬ ਬਾਰੇ ਪੜ੍ਹਿਆ ਹੋਇਆ ਜਾਂ ਅਸੀਂ ਉੱਥੇ ਆਪਦੇ ਕੀ ਵਿਚਾਰ ਰੱਖਣੇ ਆ, ਕਿਉਂਕਿ ਇਹ ਚੀਜ਼ਾਂ ਫੋਰਮੈਲਟੀ ਲਈ ਨਹੀਂ ਹੁੰਦੀਆਂ। ਅਤੇ ਜੇ ਤਾਂ ਤੁਸੀਂ ਫੋਰਮੈਲਟੀ ਕਰਨ ਜਾ ਰਹੇ ਹੋ ਉੱਥੇ ਕਿ ਬਸ ਜਾਣਾ ਉੱਥੇ ਚਾਰ ਜਾਣੇ ਇਕੱਠੇ ਹੋਵਾਂਗੇ ਅਤੇ ਚਲੋ ਆਹ ਗੱਲ ਜੀ, ਚਲੋ ਬਾਕੀ ਸਾਰੇ ਕਰਨਗੇ, ਆਪਾਂ ਤਾਂ ਸੁਣ ਕੇ ਆ ਜਾਂਗੇ, ਉਹ ਤਾਂ ਫਿਰ ਗੱਲ ਹੀ ਵੱਖਰੀ ਆ। ਫਿਰ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਮੈਥੋਂ ਆਪਦਾ ਪੁਆਇੰਟ ਨਹੀਂ ਰੱਖਿਆ ਗਿਆ। ਸੋ ਕਈਆਂ ਦਾ ਹੁੰਦਾ ਕਿ ਲਿਖ ਲੈਂਦੇ ਆ, ਮੰਨ ਲਓ ਕਿਸੇ ਕਿਤਾਬ 'ਤੇ ਗੱਲ ਕਰਨੀ ਆ, ਹੈ ਨਾ, ਅਤੇ ਆਪਾਂ ਨੂੰ ਦਿੱਤਾ ਜਾਂਦਾ ਵੀ ਤੁਹਾਡੇ ਕੋਲ ਆਹ ਕਿਤਾਬ ਆ, ਇਹਦੇ ਬਾਰੇ ਤੁਸੀਂ ਉੱਥੇ ਬੋਲਣਾ। ਜਾਂ ਤਾਂ ਤੁਸੀਂ ਇੰਨੇ ਕੁ ਕੋਨਫੀਡੈਂਟ ਹੋਵੋ, ਤੁਹਾਨੂੰ ਪਤਾ ਕਿ ਕਿਸ ਕਿਸਮ ਦੀ ਕਿਤਾਬ ਹੈ, ਕਿਸ ਤਰ੍ਹਾਂ ਲਿਖੀ ਗਈ ਹੈ, ਇਹਦੇ ਬਾਰੇ ਤੁਸੀਂ ਆਪਣੇ ਕੀ ਵਿਚਾਰ ਉੱਥੇ ਰੱਖ ਸਕਦੇ ਹੋ, ਉਹ ਤਾਂ ਹੁੰਦੀ ਹੈ ਕੁਦਰਤੀ ਗੱਲ। ਜੇ ਤੁਹਾਨੂੰ ਹੁੰਦਾ ਵੀ ਉੱਥੇ ਹੈ ਆਹ ਗੱਲ ਕਰਨੀ ਪੈਣੀ ਹੈ ਕਿਉਂਕਿ ਮੈਂ ਵੀ ਵਿੱਚ ਸ਼ਾਮਲ ਹਾਂ, ਮੈਥੋਂ ਵੀ ਸਵਾਲ ਪੁੱਛਿਆ ਜਾਊਗਾ, ਤਾਂ ਫਿਰ ਤੁਸੀਂ ਜ਼ਰੂਰ ਉੱਥੇ ਮਿਹਨਤ ਕਰਨੀ ਹੈ, ਉੱਥੇ ਕੁਛ ਪੁਆਇੰਟ ਲਿਖਣੇ ਨੇ, ਨੋਟ ਕਰਨੇ ਨੇ, ਜੋ ਵੀ ਤੁਹਾਨੂੰ ਮਹਿਸੂਸ ਹੁੰਦਾ ਉੱਥੇ ਤੁਸੀਂ ਉਸੇ ਤਰ੍ਹਾਂ ਪੇਸ਼ ਕਰਨਾ। ਅਤੇ ਸੋ ਇਹ ਸੀਗੀ ਗੱਲਬਾਤ ਬਈ ਕਿਸ ਤਰ੍ਹਾਂ ਆਪਾਂ ਇਹ ਕਰ ਸਕਦੇ ਹਾਂ। ਕਈ ਵਾਰ ਨਾ ਲੋਕ ਕੁਛ ਇਹੋ ਜਿਹੇ ਹੁੰਦੇ ਨੇ, ਉਹ ਜਿੱਥੇ ਬਹਿੰਦੇ ਆ ਰੌਣਕ ਲਾ ਦਿੰਦੇ, ਉਹਨਾਂ ਦੀਆਂ ਗੱਲਾਂ ਇਸ ਤਰ੍ਹਾਂ ਦੀਆਂ ਹੁੰਦੀਆਂ, ਉਹਨਾਂ ਨੂੰ ਪਤਾ ਹੁੰਦਾ ਕਿ ਜਿੰਨੇ ਕੁ ਉੱਥੇ ਬੈਠੇ ਆ ਸਾਰਿਆਂ ਨਾਲ ਕਿਸ ਤਰ੍ਹਾਂ ਗੱਲ ਕਰਨੀ ਆ, ਔਰਤਾਂ ਨਾਲ ਕਿਵੇਂ ਕਰਨੀ ਆ, ਆਦਮੀਆਂ ਨਾਲ ਕਿਵੇਂ ਕਰਨੀ ਆ, ਕਿਹਨੂੰ ਕਿਸ ਤਰ੍ਹਾਂ ਤਾਰੀਫ ਕਰਨੀ ਆ, ਕਿਹਨੂੰ ਇਹ ਸੁਣ ਕੇ ਚੰਗਾ ਲੱਗੂਗਾ। ਉਹ ਸਗੋਂ ਹੀ ਸੋਹਣਾ ਸਕਿੱਲ ਹੁੰਦਾ ਹੈ ਨਾ। ਅਤੇ ਆਪਾਂ ਨੂੰ ਹੁੰਦਾ ਵੀ ਹਾਂ ਉਹ ਬੰਦਾ ਬੜੀ ਵਧੀਆ ਗੱਲ ਕਰਦਾ ਜਾਂ ਔਰਤ ਬੜੀ ਵਧੀਆ ਗੱਲ ਕਰਦੀ ਹੈ। ਹੁੰਦੀ ਇਹ ਇੱਕ ਕਲਾ ਹੀ ਹੈ, ਇੱਕ ਆਰਟ ਹੀ ਹੁੰਦਾ, ਅਤੇ ਉਹ ਸਾਡੇ ਸਾਰਿਆਂ 'ਚ ਹੋਣਾ ਚਾਹੀਦਾ ਤਾਂ ਕਿ ਕਿਤੇ ਵੀ ਚਾਰ ਜਣੇ ਬੈਠੇ ਆ ਤਾਂ ਕੋਈ ਬੋਰੀਅਤ ਜਿਹੀ ਮਹਿਸੂਸ ਨਾ ਹੋਵੇ, ਇਹ ਵੀ ਨਾ ਲੱਗੇ ਕਿ ਵੀ ਮੈਨੂੰ ਤਾਂ ਕੁਛ ਸਮਝ ਨਹੀਂ ਆਇਆ ਜਾਂ ਮੈਂ ਤਾਂ ਉੱਥੇ ਕੁਛ ਬੋਲ ਹੀ ਨਹੀਂ ਸਕਿਆ ਜਾਂ ਬੋਲ ਹੀ ਨਹੀਂ ਸਕੀ। ਸੋ ਇਹਨਾਂ ਗੱਲਾਂ ਦਾ ਆਪਾਂ ਧਿਆਨ ਰੱਖਣਾ। ਸਾਰੇ ਆਪਣੇ ਵਰਗੇ ਹੁੰਦੇ ਨੇ ਕੋਈ, ਕਿਉਂਕਿ ਦੇਖੋ ਆਪਾਂ ਸਾਰੇ ਇੱਕੋ ਜਿਹੇ ਹੀ ਹਾਂ, ਹੈ ਨਾ। ਅਤੇ ਕੋਈ ਮਿਹਨਤ ਕਰ ਰਿਹਾ, ਕੋਈ ਕਿਸੇ 'ਚ ਕੋਨਫੀਡੈਂਸ ਹੈਗਾ ਹੱਦੋਂ ਵੱਧ ਆ, ਕਿਸੇ 'ਚ ਬਿਲਕੁਲ ਵੀ ਨਹੀਂ, ਕਿਸੇ ਨੂੰ ਇਹ ਵੀ ਨਹੀਂ ਪਤਾ ਕਿ ਹਾਂ ਮੈਂ ਇਹ ਕਰ ਸਕਦਾ, ਜਦ ਕਿ ਉਸ ਤੋਂ ਵੀ ਵਧੀਆ ਕਰ ਸਕਦੇ ਹੁੰਦੇ ਆ। ਤਾਂ ਇਹਨਾਂ ਗੱਲਾਂ ਦਾ ਆਪਾਂ ਧਿਆਨ ਰੱਖਣਾ। ਮੈਂ ਵੀ ਹੁਣ ਜਦੋਂ ਆ YouTube channel 'ਤੇ ਮੈਂ ਇੱਥੇ ਗੱਲਬਾਤ ਕਰਨ ਦਾ ਸੋਚਿਆ ਸੀ ਤਾਂ ਬਹੁਤ ਔਖਾ ਲੱਗਦਾ ਸੀ। ਜਿਹੜੇ ਸ਼ੁਰੂ ਸ਼ੁਰੂ ਦੇ ਮੇਰੇ ਹੈਗੇ ਆ solo ਐਪੀਸੋਡ ਹੈਗੇ ਆ, ਤਾਂ ਉਹਦੇ 'ਚ ਮੈਂ ਬੜਾ ਰੁਕ ਰੁਕ ਕੇ ਪੌਜ਼ ਲੈ ਕੇ ਬੋਲਦੀ ਸੀ, ਕਿਉਂਕਿ ਕੈਮਰੇ ਸਾਹਮਣੇ ਬੋਲਣਾ ਐਂ ਲੱਗਦਾ ਸੀ ਕਿ ਇਕੱਲੇ ਜੇ ਬੈਠੇ ਬੋਲੀ ਜਾਂਦੇ ਹਾਂ, ਕਿਹਦੇ ਨਾਲ ਗੱਲ ਕਰ ਰਹੇ ਹਾਂ। ਅਤੇ ਇਹ ਚੀਜ਼ਾਂ ਹੌਲੀ ਹੌਲੀ ਆਉਂਦੀਆਂ। ਪਹਿਲਾਂ ਸਟੇਜ 'ਤੇ ਬੋਲਦੇ ਹੁੰਦੇ ਸੀਗੇ ਜਦੋਂ ਕਾਲਜ ਟਾਈਮ ਕੋਈ ਲੈਕਚਰ ਦੇਣਾ ਜਾਂ ਕਿਸੇ ਕੰਪੀਟੀਸ਼ਨ 'ਚ, ਫਿਰ ਇੱਦਾਂ ਜਦੋਂ ਹੁਣ ਕੈਮਰੇ ਦੇ ਸਾਹਮਣੇ, ਤਾਂ ਹੌਲੀ ਹੌਲੀ ਪਰਪੱਕਤਾ ਆ ਜਾਂਦੀ ਹੈ ਚੀਜ਼ਾਂ 'ਚ, ਪਰ ਸਾਨੂੰ ਮਿਹਨਤ ਜ਼ਰੂਰ ਕਰਨੀ ਪੈਂਦੀ ਹੈ। ਅਤੇ ਕਿਤਾਬਾਂ ਬਹੁਤ ਵੱਡਾ ਰੋਲ ਨਿਭਾਉਂਦੀਆਂ ਨੇ। ਜੇ ਤੁਸੀਂ ਆਪਦੀ ਭਾਸ਼ਾ ਨੂੰ ਅਮੀਰ ਕਰਨਾ, ਬੋਲੀ ਨੂੰ ਹੋਰ ਅਮੀਰ ਕਰਨਾ, ਨਵੇਂ ਨਵੇਂ ਲਫ਼ਜ਼ ਤੁਸੀਂ ਇਕੱਠੇ ਕਰਨੇ ਆ, ਅਤੇ ਉਹ ਸਾਰਿਆਂ ਲਈ ਸਾਨੂੰ ਸਾਡਾ ਪੜ੍ਹੇ ਹੋਣਾ, ਪੜ੍ਹਦੇ ਰਹਿੰਦੇ ਹੋਣਾ ਬਹੁਤ ਜ਼ਰੂਰੀ ਆ। ਕਿਸੇ ਵੀ ਭਾਸ਼ਾ 'ਚ ਤੁਸੀਂ ਉਰਦੂ ਦੇ ਵਿੱਚ ਗੱਲ ਕਰਨੀ ਹੈ, ਉਰਦੂ ਦੀ ਵੋਕੈਬਲਰੀ ਤੁਹਾਨੂੰ ਚਾਹੀਦੀ ਹੈ, ਜਾਂ ਇੰਗਲਿਸ਼ ਜਾਂ punjabi, ਹਿੰਦੀ, ਕਿਸੇ ਵੀ ਭਾਸ਼ਾ 'ਚ ਉਸ ਤਰ੍ਹਾਂ ਦੇ ਅਸੀਂ ਜਿਹੜੇ ਸਪੀਕਰ ਹੈਗੇ ਉਹਨਾਂ ਨੂੰ ਸੁਣੀਏ, ਉੱਦਾਂ ਦੀਆਂ ਕਿਤਾਬਾਂ ਪੜ੍ਹੀਏ, ਆਡੀਓ ਬੁੱਕਸ ਵੀ ਹੁੰਦੀਆਂ ਨੇ ਉਹ ਪੜ੍ਹੀਏ, ਜਾਂ ਆਪਣੀ ਲਾਇਬ੍ਰੇਰੀ 'ਚੋਂ ਹੈ ਨਾ ਆਪਾਂ ਬੈਠ ਕੇ ਵਿਹਲੇ ਸਮੇਂ ਪੜ੍ਹੀਏ, ਤਾਂ ਉਹ ਸਾਰੀਆਂ ਚੀਜ਼ਾਂ ਸਾਨੂੰ ਕਿਤੇ ਨਾ ਕਿਤੇ ਕੰਮ ਦਿੰਦੀਆਂ ਨੇ, ਕਿਉਂਕਿ ਜਿਸ ਤਰ੍ਹਾਂ ਦਾ ਸਾਡਾ ਫੀਲਡ ਹੈਗਾ ਉਸ ਤਰ੍ਹਾਂ ਦੀ ਤਾਂ ਸਾਨੂੰ ਮੁਹਾਰਤ ਹੋਣੀ ਚਾਹੀਦੀ ਆ। ਪਰ ਕੁਇਟ ਨਹੀਂ ਕਰਨਾ ਚਾਹੀਦਾ ਕਦੇ ਵੀ ਕਿ ਮੈਥੋਂ ਨਹੀਂ ਹੋਣਾ, ਕਿਉਂਕਿ ਸਾਰੇ ਅਸੀਂ ਸਿੱਖਿਆਰਥੀ ਹਾਂ, ਸਿੱਖਦੇ ਸਿੱਖਦੇ ਹੀ ਸਾਨੂੰ ਇਹ ਚੀਜ਼ਾਂ ਆਉਂਦੀਆਂ ਨੇ। ਅਤੇ ਵੈਸੇ ਵੀ ਇੱਕ ਬੰਦਾ ਕਹਿੰਦੇ ਸਾਰੀ ਉਮਰ ਵਿਦਿਆਰਥੀ, ਸਿੱਖਿਆਰਥੀ ਹੀ ਰਹਿੰਦਾ ਹੈ ਨਾ, ਕੋਈ ਉਮਰ ਨਹੀਂ ਹੁੰਦੀ ਕਿ ਹੁਣ ਅਸੀਂ ਬਹੁਤ ਸਿੱਖ ਲਿਆ, ਹੁਣ ਸਾਨੂੰ ਕੋਈ ਲੋੜ ਨਹੀਂ। ਮਰਦੇ ਦਮ ਤੱਕ ਸਾਨੂੰ ਸਿੱਖਣ ਦੀ ਲੋੜ ਆ ਅਤੇ ਸਿੱਖਦੇ ਰਹਿਣਾ ਚਾਹੀਦਾ। ਆਪਦੇ 'ਚ ਥੋੜ੍ਹੀ ਥੋੜ੍ਹੀ ਨਵੀਆਂ ਚੀਜ਼ਾਂ, ਨਵੀਆਂ ਜਾਣਕਾਰੀਆਂ ਅਸੀਂ ਭਰਦੇ ਰਹੀਏ, ਆਪਦੇ ਆਪ ਨੂੰ ਦਿੰਦੇ ਰਹੀਏ। ਅਤੇ ਇਹ ਸੀਗਾ ਅੱਜ ਦਾ ਵਿਸ਼ਾ ਗੱਲਬਾਤ ਕਰਨ ਨੂੰ ਲੈ ਕੇ। ਜਲਦੀ ਹੀ ਮਿਲਦੇ ਹਾਂ ਕਿਸੇ ਹੋਰ ਗੱਲਬਾਤ ਰਾਹੀਂ। ਅਤੇ ਚਲੋ ਫਿਰ ਅੱਜ ਦੀ ਗੱਲਬਾਤ ਇੰਨੀ। ਸਤਿ ਸ਼੍ਰੀ ਅਕਾਲ।